ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਪਹਿਲਾ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਵਾਸਤਨ ਸਾਸ 86 ਤੀਰਥ ਕਾ ਮੁਖ ਟਿੱਕਾ ਤੇਤ ਘਟ ਮਤ ਵਿਗਾਸ ਇਹ 86 ਤੀਰਥ ਕਾ ਇਥੇ ਠਮਕ ਲਾ ਦੇਣੀ ਹੈ ਕਾਮੁਖ ਟਿਕਾ ਨਹੀਂ ਕਹਿਣਾ 86 ਤੀਰਥ ਕਾ ਮੁਖ ਟਿਕਾ ਇਥੇ ਵਿਸਰਾਮ ਤਿਥ ਘਟ ਮਤ ਵਿਗਾਸ ਕੋਤ ਮਤੀ ਸਲਾਹਣਾ ਸਚ ਨਾਮ ਗੁਣਤਾਸ ਬਾਬਾ ਹੂਰ ਮਤ ਹੂਰ ਹੂਰ ਜੀ 100 ਵੀਰ ਕਮਾਈਐ ਕੂੜਾ ਕੂੜਾ ਜੂਰ ਰਹਾਉ ਪੂਜ ਲੱਗਾ ਪੀਰ ਆਖੀਐ ਸਭ ਮਿਲੈ ਸੰਸਾਰ ਨਾ ਉਸਦਾਈ ਆਪਣਾ ਹੂਐ ਸਿੱਧ ਸੁਮਾਰ ਜਾ ਪਤ ਲਿਖੈ ਨਾ ਪਵੈ ਸਭਾ ਪੂਜ ਖੁਆਰ ਸਭਾ ਕਸਕੇ ਬੋਲਣਾ ਸਭਾ ਨਹੀਂ ਕਹਿਣਾ ਸਭਾ ਪੂਜ ਖੁਆਰ ਜਿਨ ਕੋ ਸਤਗੁਰ ਥਾਪਿਆ ਤਿਨ ਮੀਟ ਨਾ ਸਕੈ ਕੋਈ ਉਨਾ ਅੰਦਰ ਨਾਮ ਨਿਧਾਨ ਹੈ ਨਾਮੁ ਪ੍ਰਗਟ ਹੋਏ 나ਉ ਪੂਜੀਐ 나ਉ ਮੰਨੀਐ ਅਖੰਡ ਸਦਾ ਸਾਚੁ ਸੂਇ ਖੇਹੁ ਖੇਹ ਰਲਾਈਐ ਤਾ ਜੀਉ ਕੇਹਾ ਹੋਏ ਜਲਿਆ ਸਭ ਸਿਆਣ ਪਾ ਉਠੀ ਚੱਲਿਆ ਰੁਏ ਨਾਨਕ ਨਾਮ ਵਿਸਾਰਿਐ ਦਰ ਗਿਆ ਕਿਆ ਹੋਏ ਸ੍ਰੀ ਰਾਗ ਮਹੱਲਾ ਪਹਿਲਾ ਗੁਣਵੰਤੀ ਗੋਣ ਵੀਥਰੇ ਔ ਗੁਣਵੰਤੀ ਝੂਰ ਇਸੇ ਤਰ੍ਹਾਂ ਔ ਗੁਣਵੰਤੀ ਉਚਾਰਨ ਕਰਨਾ ਊੜੇ ਦੇ ਵੀ ਔਂਕੜ ਹੈ ਗੱਗੇ ਦੇ ਵੀ ਔਂਕੜ ਹੈ ਔਗਣਵੰਤੀ ਨਹੀਂ ਕਹਿਣਾ ਔਗੁਣਵੰਤੀ ਝੂਰ ਜੇ ਲੋੜਹ ਵਰ ਕਾਮਣੀ ਨਹ ਮਿਲਿਐ ਪਿਰ ਕੂਰ ਜੇ ਲੋੜਹ ਵਰ ਕੰਮਣੀ ਨਹਿ ਮਿਲੀਐ ਪਿਰ ਕੂਰ ਧਿਆਨ ਨਾਲ ਠੰਮਕ ਲਾਉਣੀ ਐ ਪਿਰ ਕੂਰ ਨਹੀਂ ਕਹਿਣਾ ਨਹਿ ਮਿਲੀਐ ਪਿਰ ਨਹੀਂ ਮਿਲ ਸਕਦਾ ਪਤੀ ਕੂਰ ਝੂਠ ਬੋਲਣ ਦੇ ਨਾਲ ਨਾ 베ੜੀ ਨਾ ਤੁਲਹੜਾ ਨਾ ਪਾਈਐ ਪਿਰ ਦੂਰ ਕੂਰ ਦੁਆਰਾ ਝੂਠੇ ਸਾਧਨਾ ਵਿੱਚ ਲੱਗਨ ਕਰਕੇ ਮੇਰੇ ठाकुर ਪੂਰਾ ਤਖਤ ਅਡੋਲ ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ ਰਹਾਉ ਪ੍ਰਭ ਹਰਿ ਮੰਦਰ ਸੋਹਣਾ ਤਿਸ ਮਹਿ ਮਾਨਕ ਲਾਲ ਮੋਤੀ ਹੀਰਾ ਨਿਰਮਲਾ ਕੰਚਨ ਕੋਟ ਹਰੀ ਸਾਲ ਬਿਨ ਪੌੜੀ ਗੜ ਕਿਉ ਚੜਾਓ ਚੜਾਓ ਬਿਨ ਪੌੜੀ ਗੜ ਕਿਉ ਚੜਾਓ ਗੜ ਵੀ ਪਾਰਬੁਨ ਚੜੋ ਬਦਵੀ ਪਰ ਆਚਰਨ ਕਰਨ ਗੁਰ ਹਰ ਧਿਆਨ ਨਿਹਾਲ ਗੁਰ ਪੌੜੀ 베ੜੀ ਗੁਰੂ ਗੁਰ ਤੁਲਹਾ ਹਰ ਨਾਉ ਗੁਰ ਸਾਰ ਸਾਗਰ ਬੋਹਥੋ ਗੁਰ ਤੀਰਥ ਦਰੀਆਉ ਜੇ ਤਿਸ ਭਾਵੇ ਊਜਲੀ ਸਤ ਸਰ ਨਾਵਨ ਜਾਉ ਪੂਰੋ ਪੂਰੋ ਆਖੀਐ ਪੂਰਾ ਤਖਤ ਨਿਵਾਸ ਪੂਰਾ ਥਾਨ ਸੁਹਾਵਣਾ ਪੂਰਾ ਆਸ ਨਿਰਾਸ ਨਾਨਕ ਪੂਰਾ ਜੇ ਮਿਲੈ ਕਿਉ ਘਾਟ ਗੁਣ ਤਾਸ ਸ੍ਰੀ ਰਾਗ ਮਹੱਲਾ ਪਹਿਲਾ ਆਵਹੁ ਪੈਣੇ ਗਾਲ ਮਿਲੈ ਅੰਕ ਸਹੇਲੜੀਆ ਮਿਲ ਕੇ ਕਰਹਿ ਕਹਾਣੀਆ ਸਮਰੰਤ ਸਮਰੰਥ सम्राथ कांत किया सम्राथ सस्युते टिपि है ना सम्राथ सम्राथ कांत किया हां जी किया पद सिहल्लड़ियाह कन्ना ਵੱਧ ਨਹੀਂ ਲਾ ਦੇਣਾ ਧਿਆਨ ਨਾਲ ਉਚਾਰਨ ਕਰਨੇ ਹਾਂ ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ ਕਰਤਾ ਔਗਣ ਸਭ ਅਸਾਹ ਕਰਤਾ ਸਭ ਕੋ ਤੇਰਾ ਜੋਰ ਏਕ ਸ਼ਬਦ ਵਿਚਾਰੀਐ ਜਾ ਤੂੰ ਤਾਂ ਕਿਆ ਹੋਰ ਰਹਾਉ ਜਾਏ ਪੁੱਛੋ ਸੋਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ ਸਹਿਜ ਸੰਤੋਖ ਸੀਗਾਰੀਆ ਮਿੱਠਾ ਬੋਲਣੀ ਪੈਰ ਰੀਸਾਲੂ ਤਾਂ ਮਿਲੇ ਰੀਸਾਲੂ ਪੈਰ ਰੀਸਾਲੂ ਤਾਂ ਮਿਲੇ ਪੈਰ ਰੀ ਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ ਕੀਤੀਆ ਤੇਰੀ ਆ ਕੁਦਰਤੀ ਕੇਵੜ ਤੇਰੀ ਦਾਤ ਕੇਤੇ ਤੇਰੇ ਜੀ ਅਜੰਤ ਸਿਫਤ ਕਰਹਿ ਦਿਨ ਰਾਤ ਕੇਤੇ ਤੇਰੇ ਰੂਪ ਰੰਗ ਕੇਤੇ ਜਾਤ ਅਜਾਤ ਸੱਚ ਮਿਲੈ ਸੱਚ ਊਪਜੈ ਸੱਚ ਮਹਿ ਸਤ ਸਮਾਇ ਸੁਰਤ ਹੋਵੈ ਪਤ ਊਗਵੈ ਗੁਰਬਚਨੀ ਭੋ ਖਾਇ ਨਾਨਕ ਸੱਚਾ ਪਾਤ ਸਾਹ ਆਪੇ ਲੈ ਮਿਲਾਈ ਸਿਰੀ ਰਾਗ ਮਹੱਲਾ ਪਹਿਲਾ ਭਲੀ ਸਰੀ ਜੇ ਉੱਬਰੀ ਹਮੈ ਮੁਈ ਕਰਾਹ ਦੂਤ ਲੱਗੇ ਫਿਰ ਚੱਕਰੀ ਸਤਗੁਰ ਕਾ ਵੇ ਸਾਹ ਹਾਂਜੀ ਚੱਕਰੀ ਉਚਾਰਨ ਕਰਨਾ ਚਾਕਰੀ ਪੋਲਾ ਨਹੀਂ ਬੋਲਣਾ ਦੂਧ ਲੱਗੇ ਫਿਰ ਚੱਕਰੀ ਸਤਗੁਰ ਕਾ ਵਿਸਾਹ ਕਲਪ ਤਿਆਗੀ ਬਾਦ ਹੈ ਸੱਚਾ ਵੇ ਪ੍ਰਵਾਹ ਮਨ ਰੇ ਸੱਚ ਮਿਲੈ ਭਾਉ ਜਾਏ ਪੈ ਬਿਨ ਨਿਰਭਉ ਕਿਉ ਸੀਐ ਗੁਰਮੁਖ ਸ਼ਬਦ ਸਮਾਏ ਰਹਾਉ ਕਿਤਾ ਆਖਣ ਆਖੀਐ ਆਖਣ ਟੋਟ ਨਾ ਹੋਏ ਆਖਣ ਟੋਟ ਨਾ ਹੋਏ ਮੰਗਣ ਵਾਲੇ ਕੀਤੜੇ ਮੰਗਣ ਵਾਲੇ ਕੀਤੜੇ ਦਾਤਾ ਦਾਤਾ 101 ਜਿਸਕੇ ਜੀਅ ਪ੍ਰਾਣ ਹੈ ਮਨ ਵਸਿਆ ਸੁਖ ਹੋਏ ਜਗ ਸੁਪਨਾ ਬਾਜੀ ਬਣੀ ਖੇਨ ਮਹਿ ਖੇਲ ਖਿਲਾਏ ਖੇਨ ਮਹਿ ਖੇਲ ਖਿਲਾਏ ਸੰਜੋਗੀ ਮਿਲ ਏਕ ਸੇ ਵਿਜੋਗੀ ਉਠ ਜਾਏ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਸੰਜੋਗੀ ਇਥੇ ਯਮਕ ਲਾ ਦਿੰਨੀ ਹੈ ਮਿਲ ਏਕ ਸੇ ਏਕ ਸੇ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਏਕ ਸੇ ਇਕੱਠਾ ਨਹੀਂ ਕਹਿਣਾ ਇਥੇ ਵਿਰਾਮ ਵਿਜੋਗੀ ਇਥੇ ਯਮਕ ਲਾ ਦਿੰਨੀ ਹੈ ਉਠ ਜਾ ਜੋ ਤਿਸ ਭਾਣਾ ਸੋ ਥੀਐ ਅਵਰ ਨ ਕਰਣਾ ਜਾਏ ਗੁਰਮੁਖ ਵਸਤ ਵੇ ਸਾਹੀਐ ਸੱਚ ਵਖਰ ਸੱਚ ਰਾਸ ਜਿਨੀ ਸੱਚ ਵਣੰਜਿਆ ਗੁਰਪੂਰੇ ਸਾਬਾਸ ਨਾਨਕ ਵਸਤ ਪਛਾਣ ਸੀ ਸੱਚੇ ਸੌਦਾ ਜਿਸ ਪਾਸ ਪਛਾਣ ਸੀ ਨਾਣਾ ਲਾ ਕੇ ਬਹੁਤ ਛਾਣ ਸੀ ਸਿਰੀ ਰਾਗ ਮਹੱਲ ਪਹਿਲਾ ਤਾਤ ਮਿਲਾ ਫੁਨ ਤਾਤ ਕੋ ਸ਼ਿਫਤੀ ਸਿਫਤ ਸਮਾਈ ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਉ ਸੱਚ ਮਿਲਾ ਸੰਤੁਖੀਆ ਹਰ ਜਪ ਇਕੈ ਭਾਈ ਭਾਈ રે ਸੰਤ ਜਨਾ ਕੀ ਰੇਣਾ ਕਿਰੇਣ ਨਹੀਂ ਕਹਿਣਾ ਭਾਈ રે ਇਥੇ ਵਿਸਰਾਮ ਹੈ ਸੰਤ ਜਨਾ ਕੀ ਇਥੇ ਠੰਮਕ ਲਾ ਦਨੀ ਹੈ ਫਿਰ ਬੋਲਣਾ ਰੇਣ ਸੰਤ ਸਭਾ ਗੁਰ ਪਾਈ ਹੈ ਮੁਖਤ ਪਦਾਰਥ ਤੀਣਾ ਇਹ ਸਭਾ ਪਦ ਪੂਲਾ ਹੀ ਬੋਲਣਾ ਮਜਲਿਸ ਸਰਪਾਰ ਮੰਡਲੀ ਰਹਾਉ ਉਚੌਥਾਨ ਸੁਹਾਵਣਾ ਉਪਰ ਮਹਿਲ ਮੁਰਾਰ ਸੱਚ ਕਰਨੀ ਦੇ ਪਾਈਐ ਦਰ ਘਰ ਮਹਿਲ ਪਿਆਰ ਗੁਰਮੁਖ ਮਨ ਸਮਝਾਈਐ ਆਤਮਰਾਮ ਵਿਚਾਰ ਤ੍ਰੇਵਿਤ ਕਰਮ ਕਮਾਈ ਇਹ ਆਸ ਅੰਦੀਸਾ ਹੋਏ ਕਿਉ ਗੁਰ ਬਿਨ ਤ੍ਰਿਕੁਟੀ ਛੁੱਟਸੀ ਸਹਿਜ ਮਿਲਿਆ ਸੁਖ ਹੋਏ ਨਿਜ ਘਰ ਮਹਿਲ ਪਛਾਣੀਐ ਨਦਰ ਕਰੇ ਮਾਲ ਤੂਏ ਬਿਨ ਗੁਰ ਮੈਲ ਨ ਉਤਰੈ ਬਿਨ ਹਰ ਕਿਉ ਘਰ ਵਾਸ ਬੇਨ ਗੁਰ ਇਥਿ ਠਮਕ ਲਾ ਦਨੀਐ ਮੈ ਲਾ ਉਤਰੈ ਇਥਿ ਸ੍ਰਾਮ ਬੇਨ ਹਰ ਇਥੇ ਛਮਕ ਕਿਉ ਘਰ ਵਾਸ ਏਕੋ ਸ਼ਬਦ ਵਿਚਾਰੀਐ ਅਵਰਤਿ ਆਗੈ ਆਸ ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰੈ ਜਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ